ਹਾਂਜੀ, ਸਤਿ ਸ਼੍ਰੀ ਅਕਾਲ ਜੀ। Ishmeet boutique Lopo ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਬਹੁਤ ਹੀ ਸੋਹਣੇ ਆਪਣੇ boutique ਦੇ ਤਿਆਰ ਕੀਤੇ ਪੀਸ ਲੈ ਕੇ ਆਏ ਹਾਂ ਤੇ ਮਤਲਬ ਇਹਨਾਂ ਦਾ ਜਿਹੜਾ ਬਜਟ ਆ ਬਹੁਤ ਹੀ ਜ਼ਿਆਦਾ ਫਰੈਂਡਲੀ ਰਹੂਗਾ। ਬਹੁਤ ਸੋਹਣੇ ਸੂਟ ਨੇ ਤੇ ਤੁਸੀਂ ਇਹਨਾਂ ਨੂੰ ਜੇ ਆਪਣੀ ਚੋਇਸ ਦੇ ਕਲਰ ਦੇ ਵਿੱਚ ਕਰਵਾਉਣਾ ਤਾਂ ਘੱਟੋ ਘੱਟ ਆਪਾਂ ਨੂੰ ਤੁਹਾਨੂੰ 4 ਹਫ਼ਤਿਆਂ ਦਾ ਟਾਈਮ ਦੇਣਾ ਪੈਣਾ। 4 ਹਫ਼ਤਿਆਂ ਤੋਂ ਬਾਅਦ ਤੁਹਾਨੂੰ ਇਹ ਆਪਾਂ ਰੈਡੀ ਕਰਕੇ ਦੇ ਸਕਦੇ ਹਾਂ। ਸੋ ਕੱਲਾ ਹੈਂਡ ਵਰਕ ਦਾ ਰੈਡੀ ਕਰਨ ਨੂੰ, ਸਟਿਚਿੰਗ ਦਾ ਜੇ ਤੁਸੀਂ ਕਰਵਾਉਣਾ ਤੇ ਇੱਕ ਵੀਕ ਆਪਾਂ ਨੂੰ ਹੋਰ ਚਾਹੀਦਾ। ਸੋ ਬਹੁਤ ਹੀ ਸੋਹਣਾ ਪੀਸ ਆ, ਯੈਲੋ ਲੈਮਨ ਜਿਹਾ ਕਲਰ ਆ, ਉਡਮਾ ਜਿਹਾ ਕਲਰ ਨਹੀਂ, ਯੈਲੋ ਬੜਾ ਸੋਹਣਾ ਮਿੱਠਾ ਜਿਹਾ ਯੈਲੋ ਕਲਰ ਆ। I think ਤੁਹਾਨੂੰ ਇੱਥੋਂ ਪਤਾ ਲੱਗ ਜੂ, ਥੋੜਾ ਜਿਹਾ ਡਾਰਕ ਆਉਂਦਾ ਹਜੇ ਵੀ ਵੀਡੀਓ ਦੇ ਵਿੱਚ, ਬਟ ਇਹਦੇ ਨਾਲ ਲੈਮਨ ਜਿਹੀ ਟੋਨ ਦੇ ਵਿੱਚ ਯੈਲੋ ਆ। ਸੋ ਇਹਦੇ ਵਿੱਚ ਨੈਕ ਬਣੀ ਹੋਈ ਆ ਤਾਂ ਇਹਨੂੰ ਬਹੁਤ ਹੀ ਸੋਹਣਾ ਪਾਕਿਸਤਾਨੀ ਸਟਾਈਲ ਦੇ ਵਿੱਚ ਵੀ ਤੁਸੀਂ ਇਦਾਂ ਵਿਚਾਲਿਓਂ ਕੱਟ ਰੱਖ ਕੇ ਜਾਂ ਇੱਥੋਂ ਤੱਕ ਕਰਕੇ ਤੁਸੀਂ ਬਹੁਤ ਸੋਹਣਾ ਸਟਾਈਲ ਦੇ ਵਿੱਚ ਇਹਨੂੰ ਸਟਿਚ ਕਰਵਾ ਸਕਦੇ ਹੋ। ਸੋ ਸਾਰੇ ਦੇ ਵਿੱਚ ਫਰੰਟ ਦੇ ਵਿੱਚ ਇਹਦੇ ਆਪਾਂ ਇਦਾਂ ਸਿੱਪੀ ਲਾਈ ਹੋਈ ਆ। ਬੜਾ ਸੋਹਣਾ ਪੀਸ ਆ, ਬਹੁਤ ਸੋਹਣਾ ਡਿਜ਼ਾਈਨ ਆ। ਪੂਰੇ ਫਰੰਟ ਦੇ ਵਿੱਚ ਇਹਦਾ ਸਿੱਪੀ ਲੱਗੀ ਹੋਊਗੀ ਤੇ ਨਾਲ ਇਹਦੇ ਕਰੇਪ ਦੀ ਬਾਟਮ ਆ। ਸੋ ਬਾਟਮ ਇਹਦੇ ਨਾਲ ਪਲੇਨ ਰਹੂਗੀ, ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਇਹ ਵਾਲਾ ਵਰਕ ਇਹਦੀਆਂ ਬਾਹਾਂ ਤੇ ਰਹੂਗਾ। ਸੋ ਬਹੁਤ ਪਿਆਰੇ ਪੀਸ ਨੇ, ਦੇਖ ਸਕਦੇ ਹੋ ਤੁਸੀਂ। ਕਲਰ ਬੜੇ ਸੋਹਣੇ ਸੋਹਣੇ ਆ ਇਹਦੇ ਵਿੱਚ। ਤੇ ਨਾਲ ਇਹ ਹੈਗਾ ਪੂਰਾ ਜਿਹੜਾ ਸ਼ਰਟ ਪੀਸ ਆ, ਇਹ ਸਿਲਕ ਔਰਗੈਂਜ਼ਾ ਤੇ ਆ ਤੇ ਨਾਲ ਕਰੇਪ ਦੀ ਬਾਟਮ ਆ ਤੇ ਸਿਲਕ ਔਰਗੈਂਜ਼ਾ ਦਾ ਹੀ ਇਹਦੇ ਨਾਲ ਦੁਪੱਟਾ। ਸੋ ਦੁਪੱਟੇ ਦੀ ਕਢਾਈ ਤੁਸੀਂ ਦੇਖ ਸਕਦੇ ਹੋ, ਫੋਰ ਸਾਈਡ ਵਰਕ ਆ। ਦੁਪੱਟੇ ਦੇ ਫੋਰ ਸਾਈਡ ਵਰਕ ਰਹੂਗਾ ਤੇ ਸਾਰੇ ਦੁਪੱਟੇ ਦੇ ਵਿੱਚ ਇਦਾਂ ਸਿੱਪੀ ਦਾ ਜਾਲ ਰਹੂਗਾ, ਮਤਲਬ ਸਿੱਪੀ ਸਾਰੀ ਕਿਤੇ ਦੁਪੱਟੇ ਦੇ ਵਿੱਚ ਪਾਈ ਹੋਈ ਆ। ਤੇ ਇੰਨੇ ਕੁ ਜ਼ਿਆਦਾ ਸੋਹਣੇ ਪੀਸ ਆ, ਮੈਨੂੰ ਸੱਚੀ ਦੱਸਾਂ, ਮੈਨੂੰ ਪਰਸਨਲੀ ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਇਆ ਬਣਿਆ ਹੋਇਆ ਤੇ ਸੂਟਾਂ ਦੀ ਇਹਨਾਂ ਦੀ ਗ੍ਰੇਸ ਬਹੁਤ ਜ਼ਿਆਦਾ ਹੈ ਤੇ ਆਪਦੇ ਵੀ ਮਨ ਨੂੰ ਇੱਦਾਂ ਲੱਗੀ ਜਾਂਦਾ ਵੀ ਆਹ ਪੀਸ ਸਿਉਂ ਕੇ ਜਲਦੀ ਜਲਦੀ ਪਹਿਲਾਂ ਇੱਕ ਪਾ ਲਈਏ, ਇੰਨਾ ਸੋਹਣਾ ਪੀਸ ਬਣੇ ਹੋਏ ਆ ਇਹ। ਤੇ ਜੇ ਤੁਸੀਂ ਆਪਣੀ ਚੋਇਸ ਤੱਕ ਜੇ ਜਿਹੜੇ ਪੀਸ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ ਨਾ, ਇੱਕ ਤਾਂ ਮੇਰੇ ਕੋਲ ਇਹਦੇ 'ਚ ਦੋ ਕਲਰ ਰੈਡੀ ਹੈ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਲੈਮਨ ਦੇ ਵਿੱਚ ਮੇਰੇ ਕੋਲ ਦੋ ਪੀਸ ਰੈਡੀ ਪਏ ਆ ਇਸ ਟਾਈਮ। ਬਾਕੀ ਜੇ ਤੁਹਾਨੂੰ ਛੇਤੀ ਆ ਤਾਂ ਤੁਸੀਂ ਇਹ ਪੀਸ ਚੱਕ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਵੇਟ ਕਰ ਸਕਦੇ ਹੋ, ਤੇ ਫਿਰ ਤੁਸੀਂ ਮਤਲਬ ਹੋਰ ਪੀਸ ਜਿਹੜੇ ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਘੱਟੋ ਘੱਟ 4 ਤੋਂ 5 ਹਫ਼ਤਿਆਂ ਦਾ ਟਾਈਮ ਆਪਾਂ ਨੂੰ ਚਾਹੀਦਾ। ਤੇ ਜੇ ਕਿਸੇ ਮੇਰੀ ਭੈਣ ਨੇ ਸਟਿਚ ਕਰਾਉਣਾ ਹੋਵੇ, ਸਟਿਚਿੰਗ ਦੀ ਕੋਈ ਕੰਪਲੇਂਟ ਨਹੀਂ ਹੋਊਗੀ। ਜਿਵੇਂ ਆਪਾਂ ਵੀਡੀਓ ਭੇਜਾਂਗੇ ਉਵੇਂ ਨਾਪ ਦੇ ਦਿਓ ਤੇ ਬਹੁਤ ਸੋਹਣੀ ਸਟਿਚਿੰਗ, ਪ੍ਰੋਫੈਸ਼ਨਲੀ ਸਟਿਚਿੰਗ ਕਰਕੇ ਦੇਵਾਂਗੇ ਵਧੀਆ। ਇਹਨੂੰ ਕਿਸੇ ਡਿਜ਼ਾਈਨਰ ਸਟਿਚਿੰਗ ਕਰਕੇ ਹੈ ਨਾ, ਤੇ ਇਹਨੂੰ ਤੁਸੀਂ ਹੋਰ ਵੀ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਇਹ ਬਹੁਤ ਹੀ ਸੋਹਣਾ ਹੈਗਾ, ਨਾਈਟ ਬਲੂ ਜਿਹਾ ਕਲਰ ਆ।
ਇਹ ਵੀ ਬਹੁਤ ਪਿਆਰਾ ਕਲਰ ਆ, ਲਾਈਟ ਵੀ ਆ ਤੇ ਸੋਹਣਾ ਵੀ ਆ। ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਜਿਵੇਂ ਲੈਮਨ ਕਲਰ ਵੀਡੀਓ 'ਚ ਜ਼ਿਆਦਾ ਉੱਠਦਾ ਸੀਗਾ, ਇਹ ਓਰੀਜਨਲ 'ਚ ਤਾਂ ਬਹੁਤ ਉੱਠਦਾ, ਬਟ ਵੀਡੀਓ ਦੇ ਵਿੱਚ ਕਈ ਕਲਰ ਡੱਲ ਪੈ ਜਾਂਦੇ ਆ। ਤੇ ਇਸ ਟਾਈਮ ਸਾਡੇ ਕੋਲ ਵੀ ਰਾਤ ਆ, ਬਾਹਰਲੀ ਲਾਈਟ ਤਾਂ ਕੋਈ ਹੈ ਨਹੀਂ ਘਰ, ਅੰਦਰਲੀਆਂ ਲਾਈਟਾਂ ਹੀ ਜਗਦੀਆਂ। ਸੋ ਕੁਛ ਇੱਦਾਂ ਵੀ ਆ ਜਾਂਦਾ। ਤੇ ਇਹ ਵੀ ਕਲਰ ਬਹੁਤ ਪਿਆਰਾ ਹੈ, ਆਮ ਕਰਕੇ ਜ਼ਿਆਦਾ ਟ੍ਰੈਂਡ 'ਚ ਰਹਿੰਦਾ ਕਲਰ। ਨਾਈਟ ਬਲੂ ਕਲਰ ਬਹੁਤ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਕਲਰ ਆ। ਇਹਦੇ ਵਿੱਚ ਆਪਣੇ ਕੋਲ ਦੋ ਪੀਸ ਪਏ ਆ। ਇਸ ਵੀ ਨੈਕ ਕਿੱਦਾਂ ਬਣੀ ਹੋਈ ਆ, ਕਰੇਪ ਦੀ ਬਾਟਮ ਆ, ਸਲੀਵਸ ਬਣੀਆਂ ਹੋਈਆਂ। ਸੋ ਇੱਦਾਂ ਖੋਲ੍ਹ ਕੇ ਦਿਖਾਓ। ਸੋ ਜੇ ਕਿਸੇ ਮੇਰੀ ਭੈਣ ਨੇ ਇਹ ਹੈ ਨਾ ਆਪਣੀ ਚੋਇਸ ਦੇ ਹੋਰ ਕਲਰ ਦੇ ਵਿੱਚ ਰੈਡੀ ਕਰਾਉਣਾ ਤਾਂ ਆਪਾਂ ਨੂੰ ਦੱਸ ਦਿਓ, ਤੁਸੀਂ ਕਲਰ ਦੱਸ ਸਕਦੇ ਹੋ। ਆ ਦੇਖੋ, ਪੂਰੇ ਸਿੱਪੀ ਦਾ ਵਿੱਚ ਹੈਗਾ ਤੇ ਫੋਰ ਸਾਈਡ ਬਾਰਡਰ ਆ ਦੁਪੱਟੇ ਦੇ ਵਿੱਚ। ਸੋ ਇਹ ਪੀਸ ਜੇ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਫਟਾਫਟ ਇਹੀ ਚੱਕ ਸਕਦੇ ਹੋ। ਤੇ ਰੇਂਜ ਸਿਰਫ ਤੇ ਸਿਰਫ 4500 ਰੁਪਏ ਦੀ ਰੇਂਜ ਦੇ ਵਿੱਚ ਇਹ ਪੀਸ ਨੇ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ, ਤੁਸੀਂ ਫਟਾਫਟ ਪਿਕ ਕਰ ਲਓ। ਬਹੁਤ ਪਿਆਰੇ ਪੀਸ ਨੇ, 4500 ਦੀ ਰੇਂਜ ਦੇ ਵਿੱਚ ਨੇ। ਸੋ ਇਹ ਵੀ ਬੜਾ ਸੋਹਣਾ ਕਲਰ ਆ, ਇਹਦੇ ਵਿੱਚ ਥੋੜਾ ਲਾਲੀ ਚ ਆ ਰਿਹਾ, ਬਟ ਥੋੜਾ ਜਿਹਾ ਕਲਾਹੋਂ ਚ ਇਹਦੇ ਨਾਲੋਂ ਕਲਰ। ਤੇ ਇਹਦੇ 'ਚ ਵੀ ਉਦਾਂ ਹੀ ਸਲੀਵਸ, ਨੈਕ, ਦੁਪੱਟਾ। ਇਹਦੇ ਵਿੱਚ ਵੀ ਦੋ ਆਪਣੇ ਕੋਲ ਪੀਸ ਰੈਡੀ ਨੇ। ਸੋ ਇਹ ਵੀ ਬਹੁਤ ਪਿਆਰਾ ਲੱਗਦਾ। ਜਿਨ੍ਹਾਂ ਨੂੰ ਇਹੀ ਕਲਰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦਿਓ। ਬਹੁਤ ਸੋਹਣੇ ਬਣੇ ਹੋਏ ਡਿਜ਼ਾਈਨ ਨੇ ਇਹ। ਦੇਖ ਸਕਦੇ ਹੋ ਤੁਸੀਂ, ਆਪਣਾ ਹੈਗਾ WhatsApp ਦਾ ਨੰਬਰ, WhatsApp ਤੇ ਤੁਸੀਂ ਆਰਡਰ ਕਰਨਾ। ਸੋ ਸਕਰੀਨਸ਼ਾਟ ਤੁਸੀਂ ਮੈਨੂੰ ਨਾਲ ਦੀ ਨਾਲ ਲੈ ਕੇ ਭੇਜ ਦਿਓ ਵੀ ਕਿਹੜਾ ਕਲਰ ਤੁਹਾਨੂੰ ਚਾਹੀਦਾ। ਜਲਦੀ ਆਰਡਰ ਕਰ ਲਿਓ ਜੇ ਤੁਹਾਨੂੰ ਜਲਦੀ ਆ, ਨਹੀਂ ਟਾਈਮ ਦੇ ਦਿਓ, ਆਪਾਂ ਰੈਡੀ ਕਰ ਦਾਂਗੇ ਹੋਰ ਪੀਸ। ਇਹ ਵੀ ਔਰੇਂਜ ਕਲਰ ਬਹੁਤ ਸੋਹਣਾ, ਬਟ ਇਹਦੇ ਵਿੱਚ ਬਹੁਤ ਜ਼ਿਆਦਾ ਡਾਰਕ ਆ ਰਿਹਾ ਵੀਡੀਓ ਦੇ ਵਿੱਚ। ਸੋ ਤੁਸੀਂ ਟਰਸਟ ਕਰ ਸਕਦੇ ਹੋ। ਇਹ ਥੋੜਾ ਜਿਹਾ ਜਿਵੇਂ ਜਿਹੜਾ ਅੱਜ ਕੱਲ੍ਹ ਚੱਲਦਾ ਸੋਹਣਾ ਜਿਹਾ ਔਰੇਂਜ ਕਲਰ ਆ ਨਾ, ਤੇ ਇਹਦੇ ਵਿੱਚ ਬਾਹਲੀ ਔਰੇਂਜ, ਲਾਲ ਲਾਲ ਜਿਹਾ ਔਰੇਂਜ ਆ ਰਿਹਾ ਹੋਰ ਹੀ ਤਰ੍ਹਾਂ ਦਾ, ਬਟ ਬਹੁਤ ਸੋਹਣਾ ਔਰੇਂਜ ਕਲਰ ਆ। ਤੁਸੀਂ ਟਰਸਟ ਕਰਿਓ ਇਸ ਚੀਜ਼ ਦਾ, ਕਲਰ ਦੇ ਲਈ ਮੈਂ ਗਲਤ ਗਾਈਡ ਨਹੀਂ ਕਰੂੰਗੀ। ਸੋ ਇਹਦੇ ਵਿੱਚ ਬਹੁਤ ਜ਼ਿਆਦਾ ਡਾਰਕ ਕਲਰ ਔਰੇਂਜ ਆ ਰਿਹਾ ਤੇ ਥੋੜਾ ਜਿਹਾ ਜਿਵੇਂ ਕਹਿ ਦਈਏ ਕਿ ਆਪਾਂ, ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਥੋੜਾ ਜਿਹਾ ਲਾਈਟ ਜਿਹਾ ਯੈਲੋ ਆ, ਸੌਰੀ ਔਰੇਂਜ ਆ, ਡੱਲ ਜਿਹਾ ਔਰੇਂਜ ਹੁੰਦਾ ਜਿਵੇਂ, ਉਵੇਂ ਆ। ਪੀਸ ਇਹ ਵੀ ਬਹੁਤ ਸੋਹਣਾ ਹੈ। ਤੇ ਆਰਡਰ ਕਰਨ ਲਈ ਤੁਸੀਂ ਆਪਣੇ ਇਸ WhatsApp number ਤੇ ਮੈਸੇਜ ਕਰ ਸਕਦੇ ਹੋ। ਤੇ ਇਹ ਹੈਗਾ ਆਪਣਾ ਪੀਕੌਕ ਗ੍ਰੀਨ ਕਲਰ ਵੀ ਕਹਿ ਸਕਦੇ ਆ, ਜ਼ਹਿਰ ਮੋਰਾ ਜਿਹਾ ਕਲਰ ਹੁੰਦਾ ਜਿਵੇਂ, ਉਦਾਂ ਦਾ ਕਲਰ ਆ ਨਾ। ਸੋ ਕਲਰ ਇਹ ਵੀ ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਕਲਰ ਆ ਇਹ ਵੀ। ਕਲਰ ਸਾਰੇ ਇਹਦੇ ਵਿੱਚ ਇੱਕ ਤੋਂ ਇੱਕ ਵੱਧ ਕੇ ਸੋਹਣਾ ਹੈ। ਸੋ ਇਹਦੇ ਵਿੱਚ ਇੱਕ, ਇਹਦੇ ਵਿੱਚ ਦੋ, ਇੱਕ ਹੀ ਸਿੰਗਲ ਹੈ ਇਹਦੇ ਵਿੱਚ, ਇਹ ਸਿੰਗਲ ਕਲਰ ਹੀ ਰੈਡੀ ਪਿਆ ਆਪਣੇ ਕੋਲ।
ਸੋ WhatsApp ਦਾ ਨੰਬਰ ਆਪਣਾ ਨੋਟ ਕਰ ਲਓ। ਜੇ ਤੁਹਾਨੂੰ WhatsApp ਨਹੀਂ ਵੀ ਸ਼ੋ ਹੁੰਦਾ ਨਾ, ਤੁਸੀਂ ਐਡ ਕਰ ਲਿਆ, WhatsApp show ਨਹੀਂ ਹੁੰਦਾ, ਤਾਂ ਤੁਸੀਂ ਆਪਾਂ ਨੂੰ ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਇੱਕ ਲਿੰਕ ਦਿੱਤਾ ਹੋਇਆ WhatsApp ਦਾ, ਉਹ 'ਤੇ ਆਪਣਾ Instagram ਦਾ, ਉਹ 'ਤੇ Facebook ਦਾ, ਤੇ ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਚੈੱਕ ਕਰ ਸਕਦੇ ਹੋ। ਸੋ ਇਹਦੇ ਵਿੱਚ ਇੱਕ ਹੈਗਾ ਮਜ਼ੈਂਟਾ ਕਲਰ। ਮਜ਼ੈਂਟਾ ਕਲਰ ਫਿਲਹਾਲ ਆਪਣਾ ਪਹਿਲਾਂ ਹੀ ਬੁੱਕ ਆ ਆਲਰੇਡੀ, ਜਸਟ ਤੁਹਾਨੂੰ ਦਿਖਾ ਰਹੀ ਆ ਕਿ ਜੇ ਤੁਸੀਂ ਇਹ ਰੈਡੀ ਵੀ ਕਰਵਾਉਣਾ ਹੋਇਆ ਮਜ਼ੈਂਟਾ ਕਲਰ, ਤੁਸੀਂ ਕਰਾ ਸਕਦੇ ਹੋ, ਬਟ ਆਲਰੇਡੀ ਇਹ ਬੁੱਕ ਸੀਗਾ ਕਲਰ ਮੇਰੇ ਕੋਲ ਪਹਿਲਾਂ ਹੀ। ਮੈਂ ਇਹ ਡਿਜ਼ਾਈਨ ਦਿਖਾਇਆ ਸੀਗਾ, ਡਿਜ਼ਾਈਨ ਦਿਖਾ ਕੇ ਤੇ ਇੱਕ ਕਸਟਮਰ ਨੇ ਮੇਰੇ ਕੋਲ ਉੱਦਾਂ ਹੀ ਮਤਲਬ ਬਿਨਾਂ ਵੀਡੀਓ ਤੋਂ ਹੀ ਬੁੱਕ ਕਰ ਲਿਆ ਸੀਗਾ ਫੋਟੋ ਦੇਖ ਕੇ। ਸੋ ਬਹੁਤ ਪਿਆਰੇ ਪੀਸ ਨੇ, ਬਹੁਤ ਸੋਹਣਾ ਡਿਜ਼ਾਈਨ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ ਤੇ ਤੁਸੀਂ ਆਪਾਂ ਨੂੰ ਇਸ ਨੰਬਰ ਤੇ WhatsApp ਕਰਕੇ ਆਰਡਰ ਕਰ ਸਕਦੇ ਹੋ, 80547 54280। ਸੋ ਜ਼ਿਆਦਾ ਲੇਟ ਨਾ ਹੋਇਓ, ਜਿਨ੍ਹਾਂ ਨੂੰ ਜਲਦੀ ਆ ਫਟਾਫਟ ਆਰਡਰ ਕਰ ਲਿਓ। ਬਿਨਾਂ ਪੇਮੈਂਟ ਤੋਂ ਪੀਸ ਹੋਲਡ ਨਹੀਂ ਕੀਤਾ ਜਾਊਗਾ। 100% ਜਿਹੜੀ ਹੈਗੀ ਆਪਣੀ ਓਨੈਸਟ ਡੀਲ ਆ। ਕੋਈ ਇਹ ਨਹੀਂ ਵੀ ਕਹਿਣਾ ਹੋਰ ਤੇ ਦਿਖਾਉਣਾ ਕੁਛ ਹੋਰ, ਦੱਸਣਾ ਕੁਛ ਹੋਰ। ਸੋ ਕੋਸ਼ਿਸ਼ ਹੁੰਦੀ ਹੈ ਮੈਂ ਨਿੱਕੀ ਨਿੱਕੀ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਕੇ ਚੂਜ਼ ਕਰਵਾਵਾਂ, ਕਿਉਂਕਿ ਦੇਖੋ ਨੈਗੇਟਿਵ ਜਿਹੜਾ ਰਿਵਿਊ ਹੁੰਦਾ ਮੈਂ ਉਹਦੇ ਬਹੁਤ ਜ਼ਿਆਦਾ ਖਿਲਾਫ ਹਾਂ। ਕਈ ਵਾਰ ਕਸਟਮਰ ਦੀ ਆਪਣੀ ਵੀ ਗਲਤੀ ਹੁੰਦੀ ਹੈ ਤੇ ਉਹ ਦੋਸ਼ ਸਾਨੂੰ ਦੇ ਜਾਂਦਾ। ਕਈ ਵਾਰ ਨਾਪ ਦੇਣ ਦੇ ਵਿੱਚ ਹੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਪੁਰਾਣੇ ਨਾਪ ਦੇ ਮਤਲਬ ਪਏ ਹੁੰਦੇ ਆ, ਭੇਜ ਦਿੰਦੇ ਆ, ਤਾਂ ਇੱਦਾਂ ਕਰਕੇ ਕਾਫੀ ਜ਼ਿਆਦਾ ਸਾਨੂੰ ਵੀ ਮੁਸ਼ਕਲਾਂ ਆਉਂਦੀਆਂ ਨੇ। ਸੋ ਪਲੀਜ਼ ਜਿਵੇਂ ਜਿਵੇਂ ਅਸੀਂ ਕਹਿੰਦੇ ਹੁੰਦੇ ਹਾਂ, ਜੇ ਤੁਸੀਂ ਨਾਪ ਵੀ ਦੇਣਾ ਹੁੰਦਾ ਤਾਂ ਜਿਵੇਂ ਜਿਵੇਂ ਅਸੀਂ ਕਹਿੰਦੇ ਹੁੰਦੇ ਹਾਂ ਸਾਨੂੰ ਉਵੇਂ ਉਵੇਂ ਨਾਪ ਦਿਆ ਕਰੋ। ਸਟਿਚਿੰਗ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਗੀ, ਕੱਪੜੇ ਦੀ ਗਾਰੰਟੀ ਵਾਰੰਟੀ ਸਭ ਕੁਛ ਆਪਾਂ ਲੈਂਦੇ ਹਾਂ, ਬਟ ਤੁਸੀਂ ਸਾਡੇ ਅਕੋਰਡਿੰਗ ਚੱਲੋ, ਕਿਉਂਕਿ ਐਕਸਪੀਰੀਅੰਸ ਹੁੰਦਾ ਕੰਮ ਦੇ ਵਿੱਚ ਕੰਮ ਕਰਦੇ ਕਰਦੇ ਵੀ ਕਿਹੜੀ ਚੀਜ਼ ਖਰਾਬ ਹੁੰਦੀ ਹੈ, ਕਿਹੜੀ ਨਹੀਂ ਹੁੰਦੀ। ਸੋ ਇਹੋ ਜਿਹੀ ਚੀਜ਼ ਆਪਾਂ ਲਾਉਂਦੇ ਹੀ ਨਹੀਂ ਗੇ, ਆਪ ਤਾਂ ਆਪਾਂ ਬਣਾਉਂਦੇ ਨਹੀਂ ਹੈਗੇ ਜਿਹਦੇ ਵਿੱਚ ਤੁਹਾਨੂੰ ਕੋਈ ਕੰਪਲੇਂਟ ਆਵੇ। ਸੋ ਵਿੱਚ ਦੀ ਕਰੇਪ ਦੀ ਕੰਪਲੇਂਟ ਆਉਣ ਲੱਗ ਗਈ ਸੀ, ਫਿਰ ਆਪਾਂ ਕਰੇਪ ਵੀ ਚੇਂਜ ਕਰਤੀ ਆ, ਆਪਾਂ ਬੈਸਟ ਕੁਆਲਿਟੀ ਦੀ ਕਰੇਪ ਲੈ ਕੇ ਆਏ ਆ। ਪਿੱਛੇ ਡੀਲਰਾਂ ਨੂੰ ਵੀ, ਮੈਨੂਫੈਕਚਰ ਨੂੰ ਵੀ ਕਹਿਣਾ ਪੈਂਦਾ ਵੀ ਕੱਪੜੇ ਦੀ ਕੰਪਲੇਂਟ ਆ ਗਈ, ਕਿਉਂਕਿ ਆਪਾਂ ਕਿਹੜਾ ਘਰੇ ਬਣਾਉਂਦੇ ਆ ਨਾ। ਤੇ ਸੋ ਤੁਸੀਂ ਭਰੋਸਾ ਕਰ ਸਕਦੇ ਹੋ ਆਪਣੇ ਤੇ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਸ਼ੇਅਰ ਕਰਨੀ ਨਾ ਭੁੱਲਿਓ video. Thank you so much.